ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਨੈਣੇ ਵਾਲੇ ਆਏ ਆ ਜੀ, ਠੀਕ ਆ। ਇੱਕ ਬੈੜ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ ਤੇ ਗੱਲਬਾਤ ਕਰਾਵਾਂਗੇ ਬਾਈ ਨਾਲ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬਈ 98721 18169।
9871218169 ਜੀ। ਪਿੰਡ ਜੀ?
ਪਿੰਡ ਨੈਣੇਵਾਲ ਬਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਜੀ। ਤੇ ਨੇੜੇ ਤੇੜੇ ਜੀ?
ਨੇੜੇ ਭਦੌੜ ਰਹਿ ਗਿਆ, ਇਧਰੋਂ ਸੈਣਾ ਰਹਿ ਗਿਆ।
ਸਹਿਣਾ ਰਹਿ ਗਿਆ। ਤੇ ਅੱਜ ਆਪਾਂ ਇੱਕ ਬੈੜ ਦਿਖਾਉਣੀ ਹੈ ਜੀ।
ਹਾਂ ਬਈ, ਇੱਕ ਬੈੜ।
ਕਿਹੜਾ ਸੂਆ ਵੀਰੇ?
ਦੂਜਾ ਸੂਆ ਸੂਈ ਆ ਬਈ।
ਤੇ ਕਦੋਂ ਸੂਈ ਹੈ ਜੀ?
ਇਹ ਬਸ 4 ਕੁ ਵਜੇ ਸੂਈ ਆ ਤੜਕੇ।
ਠੀਕ, 4 ਵਜੇ ਸੂਈ। ਕਿੰਨਾ ਕੁ ਬੋਲਾ ਕੱਢਤਾ?
ਬੋਲਾ 4 ਕੁ ਲੀਟਰ ਕੱਢਿਆ ਤੇ ਬੱਸੇ ਨੂੰ ਪਿਆ ਬਈ।
ਜੇਰ ਜੂਰ ਕੰਪਲੀਟ ਹੈ ਜੀ?
ਜੇ ਹੋ ਪਈ ਆ ਬਈ।
ਦਿਖਾਵਾਂਗੇ ਬਾਅਦ ਚ। ਠੀਕ ਹੈ, 4 ਲੀਟਰ ਕੱਢ ਕੇ ਬੱਚੇ ਨੂੰ ਪਿਆ। ਸੂਆ ਕਿਹੜਾ ਦੱਸਿਆ ਸੀਗਾ?
ਸੂਆ ਦੂਜਾ ਬਈ।
ਦੂਜਾ। ਤੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਨੇ?
ਦੁੱਧ 18 ਲੀਟਰ ਦੱਸਿਆ ਮਾਲਕਾਂ ਨੇ, 20 ਕੁ ਲੀਟਰ ਦਾ ਦੇ ਹੀ ਦੂ।
ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ ਆਪਾਂ? ਦੇ ਦੂ ਹਨਾ, ਦੇਖ ਦੱਸਦੀ ਆ ਬੈੜ ਚੰਗੀ ਆ। ਬਾਕੀ ਥਣ ਲੇਵਾ ਕਰੋ ਨੇੜ ਤੋਂ ਚੈੱਕ, ਇੱਕ ਨੰਬਰ ਆ ਜੀ। ਤੇ ਧਾਰ ਧੂਰ ਦੀ ਓਕੇ ਆ ਜੀ?
ਹਾਂ ਬਈ, ਧਾਰਾਂ ਨਾਲ।
ਧਾਰਾ ਮਾਰ ਕੇ ਦਿਖਾਵਾਂਗੇ ਹੁਣ ਆਪਾਂ। ਓਕੇ ਜੀ। ਤੇ ਖੋਲਿਓ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਤਾਂ ਵਜਨ ਵਾਲੀ ਆ ਹਨਾ, ਕੋਈ ਐ ਨਹੀਂ ਟੁੱਟੀ ਮਰੀ। ਮਗਰ ਬੱਚਾ ਆ ਗਿਆ ਜੀ।
ਹਾਂ, ਬੱਸਾ ਬਈ।
ਓਕੇ ਜੀ। ਆ ਦੇਖੋ ਜੀ, ਪ੍ਰਿੰਟ ਪੂਰੇ ਚੰਗੇ ਤੇ ਲੇਵਾ ਨਾ ਫਿਟਿੰਗ ਵਾਲਾ ਲੇਵਾ। ਦੇਖੋ ਬੱਚਾ ਗਿੱਲਾ ਨਾੜੂਆ। ਲੈ ਚਲੋ ਆ ਜੀ, ਕਰੋ ਜੀ ਕੁਆਲਿਟੀ ਦੇਖੋ ਤੁਸੀਂ ਲੇਵੇ ਦੀ। ਪਿੱਛੇ ਨੂੰ ਵੀ ਹਵਾਨਾ, ਗਾਂਹ ਨੂੰ ਵੀ ਹਵਾਨਾ ਤੇ ਕੱਦ ਕਾਠ ਸਾਈਜ਼ ਵੀ ਪੂਰਾ ਵਧੀਆ ਹੈਗਾ। ਤੇ ਬਾਕੀ ਦਾ ਘਰ ਦੁੱਧ ਪੀਣ ਵਾਲੀ ਬੈੜ ਹੈਗੀ, ਭਾਵੇਂ ਤੁਸੀਂ 10 ਸੂਏ ਚੋ ਲਿਓ, ਐ ਨਹੀਂ ਵੀ ਬੁੜੀ ਹੋ ਜੂਗੀ। ਆਹ ਦੇਖੋ ਰੀਜਨਲ ਦੂਜਾ ਸੂਆ ਤੇ ਪ੍ਰਿੰਟ ਪ੍ਰੁੰਟ ਬੱਚੀ ਦੇ ਪੂਰੇ ਆ ਜੀ। ਆਹ ਕਰੋ ਚੈੱਕ, ਮਿਲਕ ਵੇਨ ਕਰੋ ਚੈੱਕ, ਇੱਕ ਨੰਬਰ। ਤੇ ਥਣ ਥੁਣ ਪੂਰਾ ਵਧੀਆ ਲੱਗਿਆ। ਤੇ ਟੀਕਾ ਕਿ ਇਹਨੇ ਬਹੁਤ ਵਧੀਆ ਭਰਾਇਆ ਸੀ ਹਨਾ ਵੀਰੇ?
ਹਾਂ ਬਈ, ਬੱਸਾ।
ਟੀਕਾ ਇੱਕ ਨੰਬਰ ਭਰਾਇਆ ਸੀਗਾ। ਲਾਓ ਫਿਰ, ਬੱਚਾ ਲਾਉਣ ਦੀ ਲੋੜ ਹੀ ਨਹੀਂ, ਜਾਤ ਵਾਲੀਆਂ ਬੈੜਾਂ ਨੂੰ ਤਾਂ ਕੀ ਲੋੜ ਹੁੰਦੀ ਹੈ ਜੀ।
ਨਾ ਨਾ ਬਈ।
ਆਹ ਕਰੋ ਜੀ ਚੈੱਕ। ਤੇ ਬਾਕੀ ਦੀ ਗੱਲ ਨਾ, ਲੇਵਾ ਬਹੁਤ ਵਧੀਆ ਵੀਰੇ ਹਨਾ ਤਿਆਰ ਕੀਤਾ ਬੈੜ ਨੇ, ਲੇਵੇ ਦਾ ਕੋਈ ਵੀ ਅੰਤ ਨਹੀਂ,
ਹਾਂ, ਥਣ ਥੁਣ ਬਹੁਤ ਚੰਗਾ।
ਥਣ ਇੱਕ ਨੰਬਰ ਆ। ਤੇ ਬਾਕੀ ਦਾ ਕਈ ਸੂਏ ਚੱਲਣ ਵਾਲੀ ਚੀਜ਼ ਆ। ਦੇਖੋ ਜੀ, ਬੋਲਾ ਕਰੋ ਚੈੱਕ, ਧਾਰਾਂ ਦਾ ਡਾਂਗਾਂ ਵਾਂਗੂ ਪੈਂਦੀਆਂ। ਓਕੇ ਜੀ। ਬਾਕੀ ਦਾ 20 ਕਿਲੋ ਦੁੱਧ ਇਹਨੇ ਦੇ ਦੇਣਾ ਬਾਈ ਹਨਾ, ਕੋਈ ਐ ਕਹਿਣ ਦੀ।
20 ਤਾਂ ਆਰਾਮ ਨਹੀਂ ਦੇ ਦੂ ਬਈ।
ਓਕੇ। ਤੇ ਮਗਰ ਬੱਚਾ ਆ ਗਿਆ, ਜੇਰ ਆਪਾਂ ਕਰਾਵਾਂਗੇ ਚੈੱਕ। ਆਹ ਦੇਖੋ ਵੀਰੋ, ਜੇਰ ਫੁੱਲ ਬੱਠਲ ਕੱਢ ਕੇ ਮਾਰਿਆ, ਕੋਈ ਅੱਧੀ ਨਹੀਂ ਰਹਿੰਦੀ ਵਿੱਚ, ਕੁਛ ਨਹੀਂ, ਕੰਪਲੀਟ ਜੇਰ ਆ। ਠੀਕ ਆ ਜੀ। ਤੇ ਮਗਰ ਆ ਗਿਆ ਬੱਚਾ, ਪਿੰਡ ਨੈਣੇ ਵਾਲਾ। ਠੀਕ ਆ ਜੀ। ਤੇ ਰੇਟ ਬਾਈ ਇਹਦਾ
ਰੇਟ ਬਈ 70,000।
ਮਾਨਤਾਨ ਹੋ ਜਾਊਗਾ, ਘਰੇ ਆਏ ਨੂੰ ਮੋੜ ਉੱਦੇ ਤਾਂ ਨਹੀਂ?
ਮਾਨਤਾਨ ਕਰ। ਨਾ ਨਾ, ਵਧੀਆ ਮਾਨਤਾਨ ਕਰ।
ਠੀਕ ਆ, ਵਧੀਆ ਮਾਨਤਾਨ ਕਰਕੇ ਜ਼ਰੂਰ ਬਾਈ ਤੁਹਾਨੂੰ ਬੈੜ ਦੇ ਕੇ ਤੋਰਨਗੇ ਜਿਹੜਾ ਵੀ ਵੀਰ ਆਊਗਾ। ਤੇ ਮਿਲਕ ਕਪੈਸਿਟੀ 20 ਤੋਂ ਪਲੱਸ ਹੀ ਰਹਿਣ ਵਾਲੀ ਆ ਤੇ ਦੁੱਧ ਚੰਗਾ ਦੇ ਦੇਣਾ ਬੈੜ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ ਫਿਟਿੰਗ ਦੇਖੋ ਲੇਵੇ ਦੀ। ਤੇ ਮਗਰ ਬੱਚ ਨਾੜਾਂ ਨੂੜਾਂ ਦੇਖੋ ਜੀ ਹਵਾਨੇ ਤੇ ਕਿੰਨੀਆਂ ਵਧੀਆ ਨਾੜਾਂ ਨੂੜਾਂ ਪਈਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਨਾੜਾ ਨੂੜਾ ਬਹੁਤ ਆ ਲੇਵੇ।
ਆਹ ਦੇਖੋ ਜੀ, ਕਰੋ ਥਣ ਲੇਵਾ ਨੇੜੇ ਤੋਂ ਚੈੱਕ ਕਰਮ ਵਾਲੀ ਦਾ, ਤੇ ਫੇਸ ਵੀ ਪੂਰਾ ਚੰਗਾ। ਨੰਬਰ ਬੋਲੋ ਜੀ ਫਿਰ।
98721 ਬਈ। 18169।
ਪਿੰਡ?
ਪਿੰਡ ਨੈਣੀ।
ਠੀਕ ਆ ਜੀ, ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ।
ਓਕੇ ਜੀ, ਬਾਕੀ ਦਾ ਇੱਕ ਵੈੜ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।